ਸਤਨਾਮ ਵਾਹਿਗੁਰੂ ਸਾਹਿਬ ਜੀ ਉੱਚ ਅਪਾਰ ਬਿਨ ਸੁਆਮੀ ਕੌਣ ਜਾਣੇ ਗੁਣ ਤੇਰੇ ਗਾਵਤ ਯੁਦਰੇ ਸੁਣਦੇ ਉਦਰੇ ਬਿਨ ਸੇ ਬਾਪ ਕਨੇਰੇ ਵਚੂ ਪ੍ਰੇਤ ਮੁਕਤ ਕੋ ਤਾਰੇ ਵਾਹਨ ਪਾਰਿ ਉਤਾਰੇ ਨਾਨਕ ਦਾਸ ਤੇਰੀ ਸਰਨਾਈ ਸਦਾ ਸਦਾ ਬਲ ਹਾਰੇ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਇਹ ਬਨੰਤੇ ਸੁਨ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਤੇਰੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰ ਪ੍ਰਸਾਦ ਕਿਨ ਬਿਲੇ ਜਾਤੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰਪ੍ਰਸਾਦ ਕਿੰਨੇ ਵੇਲੇ ਜਾਤੇ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਨਾ ਜਿਤ ਪਾਰ ਬ੍ਰਹਮਚਿਤ ਆਇਆ ਸੁਕਰ ਦੀਆ ਵਸਾਇਆ ਸੁਖ ਸਾਗਰ ਗੁਰ ਪਾਇਆ ਤ ਸੈ ਸ ਸਗਲ ਮਿਟਾਇਆ ਜਿਤ ਪਾਰ ਬ੍ਰਹਮਚਿਤ ਆਇਆ ਸੂ ਕਰ ਦਿਆ ਵਿਸਾਇ ਸੁਖ ਸਾਗਰ ਗੁਰ ਪਾਇਆ ਤਾਂ ਸੈ ਸ ਸਗਲ ਮਿਟਾਇਆ ਹਰ ਕੀ ਨਾਮ ਕੀ ਵਡਿਆਈ ਆਠ ਪੈਰ ਗੁਣ ਗਾਈ ਗੁਰ ਪੂਰੇ ਤੇ ਪਾਇਰ ਆਉ ਪ੍ਰਭ ਕੀ ਅਖਤ ਕਹਾਣੀ ਜਨ ਬੋਲਹਿ ਅੰਮ੍ਰਿਤ ਬਾਣੀ ਨਾਨਕ ਦਾਸ ਬਖਾਨੀ ਗੁਰਪੂਰੇ ਤੇ ਜਾਨੀ ਗੁਰਪੂਰੇ ਤੇ ਜਾਨੀ ਪ੍ਰਭ ਕੀ ਅਖਤ ਕਹਾਣੀ ਜਨ ਬੁਲੈ ਅੰਮ੍ਰਿਤ ਬਾਣੀ ਨਾਨਕ ਦਾਸ ਬਖਾਨੀ ਗੁਰਪੂਰੇ ਤੇ ਜਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਠ ਮਹੱਲਾ ਪੰਜਮ ਜਿਤ ਪਾਰ ਬ੍ਰਹਮ ਚਿੱਟਿਆ ਆਇਆ ਸੋ ਕਰ ਦਿਆ ਵਸਾਇਆ ਸੁਖ ਸਾਗਰ ਗੁਰੂ ਪਾਇਆ ਤਾਂ ਸਹਸ ਸਗਲ ਮਿਟਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਲੇ ਸੋਨੇ